ਪੰਜਾਬ ਨਾਲ ਖੜੇ ਹੋ ਕਿ ਕੇਂਦਰ ਨਾਲ ਖੜੇ ਹੋ ਇਹ ਤਾਂ ਦੱਸੋ
ਤੁਸੀਂ ਮੀਟਿੰਗਾਂ ਕਰਕੇ ਆਂਦੇ ਰਹੇ ਹੋ ਨਾਲ ਕਹਿੰਦੇ ਰਹੇ ਹੋ ਕਿ ਭਗਵੰਤ ਮਾਨ ਸਾਹਿਬ ਨੇ ਗੱਲਾਂ ਸੁਣ ਲਈਆਂ ਕਿਸਾਨਾਂ ਦੇ ਹੱਕ 'ਚ ਨੇ ਤੁਹਾਡੇ ਹੀ ਬਿਆਨ ਸੀਗੇ ਪੁਰਾਣੇ।
ਉਹ ਬਸ ਉਹ ਗੱਲਾਂ ਹੀ ਸੁਣਦੇ ਨੇ ਗੱਲਾਂ ਦਾ ਉਹ ਕਹਿੰਦੇ ਨੇ ਵੀ ਮੁੰਡੇ ਦੇਣੇ ਲੱਕੜ ਦੇ ਨਾ ਹੱਸਣ ਦੇ ਨਾ ਰੋਣ ਉਹਨੀ ਗੱਲਾਂ ਹੀ ਸੁਣਨੀਆਂ ਨੇ ਹੋਰ ਕੁਝ ਨਹੀਂ ਕਰਨਾ ਇਹੀ ਕੰਮ ਹੈ ਉਹਨਾਂ ਦਾ ਬਸ।
ਕਿੰਨੇ ਸਾਥੀ ਤੁਹਾਡੇ ਡਿਟੇਨ ਕਰ ਲਿੱਤੇ ਗਏ ਨੇ?
ਸਾਡੇ ਮੇਰੇ ਮੇਰੀ ਜਥੇਬੰਦੀ ਦੇ ਸਾਰੇ ਬਲਾਕ ਪ੍ਰਧਾਨ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਸਰਕਲ ਪ੍ਰਧਾਨ ਸਾਰਿਆਂ ਦੇ ਘਰਾਂ 'ਚ ਫੋਰਸ ਬੈਠੀ ਹੈ ਤੇ ਸਾਰੇ ਡਿਟੇਨ ਕੀਤੇ ਗਏ ਆ। ਅਸੀਂ ਤਾਂ ਬਚ ਕੇ ਨਿਕਲ ਗਏ ਸੀ ਰਾਤ ਹੀ। ਸਾਨੂੰ ਪਤਾ ਸੀਗਾ ਅਸੀਂ ਫੋਨ ਆਪਣੇ ਬੰਦ ਕਰਕੇ ਘਰੇ ਹੀ ਰੱਖ ਦਿੱਤੇ ਸਾਡੇ ਫੋਨ ਮੇਰਾ ਫੋਨ ਘਰੇ ਪਿਆ ਇਸ ਕਰਕੇ ਮੇਰੇ ਘਰ ਦੋ ਗੱਡੀਆਂ ਬਾਹਰ ਹੀ ਖੜੀਆਂ ਰਾਤ ਦੀਆਂ 3 ਵਜੇ ਦੀਆਂ।
ਜੀ। ਜੀ।
ਉਹਨਾਂ ਨੂੰ ਲੱਗ ਰਿਹਾ ਵੀ ਫੋਨ ਇੱਥੇ ਹੀ ਆ ਉਹ ਘਰੇ ਹੀ ਹੈ। ਮੇਰੀ ਗੱਡੀ ਵੀ ਘਰੇ ਹੀ ਹੈ। ਮੈਂ ਆਪਣੀ ਗੱਡੀ ਵੀ ਛੱਡ ਆਇਆ ਫੋਨ ਵੀ ਛੱਡ ਆਇਆ। ਤਾਂ ਕਰਕੇ ਮੈਂ ਨਿਕਲ ਕੇ ਆਇਆ ਤੇ ਇਹ ਜਿੱਥੇ ਜਿੱਥੇ ਸਾਥੀ ਸੀਗੇ ਉਹ ਸਾਰੇ ਦੇ ਸਾਰੇ ਡਿਟੇਨ ਕਰ ਲਏ।
ਅੱਛਾ 19 ਜ਼ਿਲ੍ਹਿਆਂ ਦੇ ਵਿੱਚ ਅਹ, ਤੁਸੀਂ 26 ਜਗ੍ਹਾ ਤੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹੋ। 19 ਤੋਂ 19 ਜ਼ਿਲ੍ਹਿਆਂ ਦੇ ਵਿੱਚ ਡਿਟੇਨ ਹੈਗੇ ਕਿਸਾਨਾਂ ਨੂੰ।
ਸਭ ਜਗ੍ਹਾ ਡਿਟੇਨ ਹੈ ਪਰ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਸਾਡੇ ਮਾਝੇ ਦੇ ਵਿੱਚ ਸਾਥੀ ਸਾਡੇ ਬਹੁਤ ਸਾਰੇ ਚੜ ਜਾਣਗੇ ਟਰੈਕਾਂ ਤੇ ਕਿਉਂਕਿ ਉਹ ਪਿੰਡਾਂ ਦੀਆਂ ਇਕਾਈਆਂ ਦੇ ਲੋਕ ਭਾਵੇਂ ਆਗੂਆਂ ਨੂੰ ਕਰ ਲਿਆ ਪਰ ਪਿੰਡਾਂ ਦੇ ਲੋਕ ਨਿਕਲ ਆਉਂਦੇ ਆ ਬਾਹਰ ਸੋ ਉਹ ਉਹ ਅੱਜ ਚੜ ਜਾਣਗੇ ਟਰੈਕਾਂ ਤੇ ਉਹ ਰੋਕਣਗੇ ਅਸੀਂ।
ਹੂੰ ਪਰ ਜੇ ਤੁਹਾਨੂੰ ਪੁਲਿਸ ਨੇ ਅੰਦਰ ਨਾ ਜਾਣ ਦਿੱਤਾ ਤਾਂ ਫਿਰ ਕੀ ਤੁਸੀਂ ਕੀ ਇੱਥੇ ਹੀ ਧਰਨਾ ਲਗਾਓਗੇ?
ਨਹੀਂ ਅਸੀਂ ਅਜੇ ਸਾਥੀ ਸਾਡੇ ਹੋਰ ਆਉਂਦੇ ਉਹਨਾਂ ਦੀ ਵੇਟ ਕਰਦੇ ਹਾਂ ਫਿਰ ਅਸੀਂ ਡਿਸਕਸ ਕਰਾਂਗੇ ਅਸੀਂ ਜਾਵਾਂਗੇ ਅੱਗੇ।
ਹੂੰ ਠੀਕ ਹੈ ਤਾਂ ਬਿਲਕੁਲ ਇਹ ਤੁਹਾਨੂੰ ਦੱਸ ਦਈਏ ਲਗਾਤਾਰ
ਹਾਂਜੀ।
ਸਰ 2 ਮਿੰਟ ਆਇਓ ਜੀ।
ਕਿਸਾਨ।